ਭੈਣ ਨੂੰ ਮਲੋਟ ਤੋਂ ਲੈ ਕੇ ਆਏ ਸੀਗੇ, ਗੁਰੂ ਹਰਸਹਾਏ ਤੋਂ, ਸੌਰੀ। ਭੈਣ ਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਬੱਚੀ ਨੂੰ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ, ਇੰਨਾ ਪਿਆਰ ਕਰਦੀ ਆ ਆਪਦੇ ਘਰ ਵਾਲੇ ਨੂੰ। ਹੁਣ ਕਹਿੰਦੀ ਮੈਨੂੰ ਰਾਤ ਸੁਪਨੇ 'ਚ ਆਇਆ ਸੀ ਮੇਰਾ ਜੀ, ਉਹਨੂੰ ਜੀ ਕਹਿੰਦੀ ਆ। ਹਾਂ ਅਮਨ, ਸਤਿ ਸ੍ਰੀ ਅਕਾਲ ਅਮਨ, ਠੀਕ ਆ ਤੂੰ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਬਾਈ ਜੀ, ਇੱਕ ਖੁਸ਼ੀ ਮਿਲੀ, ਇੱਕ ਖਬਰ ਆਈ ਆ।
ਹਾਂ ਹਾਂ,
ਮੇਰਾ ਜੀ ਮੈਨੂੰ ਸੁਪਨੇ ਚ ਮਿਲਿਆ।
ਸੁਪਨੇ 'ਚ ਮਿਲਿਆ ਤੈਨੂੰ?
ਹਾਂਜੀ।
ਕੀ ਕਹਿੰਦਾ ਤੇਰਾ ਜੀ?
ਮੈਨੂੰ ਕਹਿੰਦਾ ਰੋਣਾ ਨੀ, ਮੈਂ ਤੇਰੇ ਸਾਥ ਕਰੇ ਹਰ ਵਾਰੀ ਤੇਰੇ ਸਾਥ ਰਹੂੰਗਾ।
ਤੇਰੇ ਸਾਥ ਰਹੂੰਗਾ ਕਹਿੰਦਾ?
ਹਾਂ, ਮੈਨੂੰ ਕਹਿੰਦਾ ਤੇਰੇ ਨਾਲ ਰਹੂੰਗਾ, ਬਹੁਤ ਤੇਰਾ ਖਿਆਲ ਰੱਖਿਆ ਕਰਨਾ।
ਬਸ ਠੀਕ ਆ।
ਕਹਿੰਦਾ ਰੋਇਆ ਕਰ, ਮੈਂ ਕੋ ਰੋਂਗੇ ਮੇਰੇ ਦੁੱਖ ਹੋਊਗਾ।
ਹਾਂ, ਫਿਰ ਹੁਣ ਤੂੰ ਰੋਣਾ ਨਹੀਂਗਾ, ਠੀਕ ਆ?
ਠੀਕ ਹੈ ਬਾਈ ਜੀ।
ਪੱਕਾ ਪ੍ਰੋਮਿਸ?
ਹਾਂ, ਪੱਕਾ।
ਵਿੱਦਿਆ ਕਿੱਥੇ ਆ?
ਓਕੇ ਬਾਈ ਜੀ, ਅਸੀਂ ਸਵੇਰੇ ਸਵੇਰੇ ਬਾਬੇ ਦਾ ਰਾਮ ਜੀ ਕੀ ਆ, ਸਵੇਰੇ ਸਵੇਰੇ ਬਾਣੀ ਕੀ ਜਾਗ ਕਰੀਗਾ ਸਵੇਰੇ।
ਬਾਣੀ ਵੀ ਪੜ੍ਹਦੀ ਹੁੰਦੀ ਆ?
ਹਾਂਜੀ ਬਾਈ ਜੀ।
ਉਹਦੇ ਟੀਵੀ ਤੇ ਵੀ ਸੁਣਦੀ ਹੁੰਦੀ ਆ ਬਾਣੀ?
ਹਾਂਜੀ।
Very good, very very good.
ਕੀ ਵੀ ਕਹਿ ਸੁਣਨਗੇ।
ਮੇਰੀ ਛੋਟੀ ਭੈਣ ਨੂੰ ਬਾਬਾ ਜੀ ਤਾਕਤ ਬਖਸ਼ੇ, ਤੰਦਰੁਸਤੀਆਂ ਬਖਸ਼ੇ।
ਹਾਂਜੀ ਬਾਈ ਜੀ। ਬਾਈ ਜੀ, ਮੈਨੂੰ ਕਹਿੰਦਾ ਹਜੇ ਰੋਇਆ ਕਿਉਂ ਰੋਂਗਿਆ, ਮੈਨੂੰ ਮੇਰਾ ਮਨ ਭਰ ਗਿਆ, ਕਿਉਂ ਰੋਇਆ ਕਿ ਕਹਿੰਦੇ ਨਾਰੇ ਮੈਂ।
ਐ ਕਹਿੰਦਾ ਸੀ?
ਹਾਂ, ਕਹਿੰਦਾ ਹਾਂ।
ਤੇਰੇ ਸੁਪਨੇ 'ਚ ਆਇਆ ਸੀਗਾ?
ਹਾਂ, ਮੇਰੇ ਸੁਪਨੇ ਚ ਮੇਰੀ ਨੀਂਦ ਖੱਕੇ ਰੰਗ ਕੂਕਾ ਪਜਾਮਾ ਪਾਇਆ, ਮੇਰੀ ਗੁਲਾਬੀ ਰੰਗ ਦੀਆਂ ਚੱਪਲਾਂ ਪਾਈਆਂ।
ਅੱਛਾ,
ਮੈਨੂੰ ਕਹਿੰਦਾ ਤੂੰ ਮੇਰੇ ਦੁੱਖ ਗਿਆ, ਮੈਂ ਤੇਰੇ ਨਾਲ ਹਾਂ, ਕਗਮ ਤੇਰੇ ਨਾਲ ਗਾਵਾਂ ਸਾਗ ਤੇਰੇ ਨਾਲ ਰਹੂੰਗਾ।
ਦੇਖ ਲਾ, ਦੇਖ ਲਾ,
ਕਹਿੰਦਾ ਹਾਂ, ਤੇਰੇ ਨਾਲ ਤੇਰੀ ਜ਼ਿੰਦਗੀ ਚ ਰਹੂੰਗਾ।
ਵਾਹ ਜੀ ਵਾਹ।
ਹਾਂਜੀ
ਕਲੈਪਿੰਗ ਕਰੋ ਵੀ ਸਾਰੇ ਜਾਣੇ, ਕਲੈਪਿੰਗ।
ਬਾਈ ਜੀ, ਮੇਰਾ ਜੰਮ ਦਿਨ ਹੋਊਗਾ ਪਿਆ ਹਰ ਸਾਲ ਸੰਗ ਚ।
ਹਾਂ, ਆਪਾਂ ਮਨਾਵਾਂਗੇ ਫਿਰ ਤੇਰਾ ਜਨਮ ਦਿਨ, ਕੇਕ ਕੱਟਾਂਗੇ ਆਪਾਂ, ਜਿਵੇਂ ਵਿੱਦਿਆ ਦਾ ਕੱਟਿਆ ਸੀ ਕੇਕ, ਉਵੇਂ ਅਮਨ ਦਾ ਵੀ ਕੱਟਾਂਗੇ।
ਹਾਂਜੀ ਹਾਂਜੀ ਬਾਈ ਜੀ।
ਕਿੰਨੀ ਤਰੀਕ ਨੂੰ ਹੁੰਦਾ ਮੇਰੀ ਭੈਣ ਦਾ ਜਨਮ ਦਿਨ?
ਇਹ ਪਤਾ ਹੈ ਬਾਈ ਜੀ, ਮੇਰੇ ਜੀ ਨੂੰ ਪਤਾ, ਮੈਨੂੰ ਹਾਂਜੀ।
ਤੇਰੇ ਜੀ ਨੂੰ ਪਤਾ ਵਾ? ਕੋਈ ਨਾ, ਮੈਂ ਤੇਰੇ ਜੀ ਨੂੰ ਜਦੋਂ ਸੁਪਨੇ ਚ ਆਊਗਾ ਨਾ ਮੇਰੇ, ਮੈਂ ਉਹਨੂੰ ਪੁੱਛੂੰਗਾ।
ਹਾਂ, ਹਾਂਜੀ ਬਾਈ।
ਜੇ ਤੇਰੇ ਦੁਬਾਰਾ ਸੁਪਨੇ ਚ ਆਇਆ, ਤੂੰ ਵੀ ਪੁੱਛੀ ਕਿ ਜੀ ਮੇਰਾ ਬਰਥਡੇ ਕਦੋਂ ਆ?
ਠੀਕ ਹੈ। ਠੀਕ ਹੈ ਬਾਈ ਜੀ।
ਇਹ ਸਾਡੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀਆਂ ਰੱਬ ਵਰਗੀਆਂ ਭੋਲੀਆਂ ਭੈਣਾਂ, ਇਹ ਸਾਡੇ ਘਰ ਦੀਆਂ ਰੱਬ ਵਰਗੀਆਂ ਭੋਲੀਆਂ ਧੀਆਂ। ਉਹ ਵਾਹਿਗੁਰੂ ਸੱਚਾ ਪਾਤਸ਼ਾਹ। ਭੈਣ ਨੂੰ ਮਲੋਟ ਤੋਂ ਲੈ ਕੇ ਆਏ ਸੀਗੇ, ਗੁਰੂ ਹਰਸਹਾਏ ਤੋਂ, ਸੌਰੀ।
ਭੈਣ ਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਬੱਚੀ ਨੂੰ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਂਦੀ ਫਿਰਦੀ, ਇੰਨਾ ਪਿਆਰ ਕਰਦੀ ਆ ਆਪਦੇ ਘਰ ਵਾਲੇ ਨੂੰ। ਹੁਣ ਕਹਿੰਦੀ ਮੈਨੂੰ ਰਾਤ ਸੁਪਨੇ 'ਚ ਆਇਆ ਸੀ ਮੇਰਾ ਜੀ, ਉਹਨੂੰ ਜੀ ਕਹਿੰਦੀ ਆ, ਮੇਰਾ ਜੀ ਕਹਿੰਦਾ ਰੋਇਆ ਨਾ ਕਰ, ਮੈਂ ਤੇਰੇ ਨਾਲ ਆ ਹਰ ਕਦਮ ਤੇ, ਮੈਨੂੰ ਦੁੱਖ ਨਾ ਦਿਆ ਕਰ, ਜਦੋਂ ਤੂੰ ਰੋਂਦੀ ਆ ਫਿਰ ਮੇਰਾ ਵੀ ਮਨ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ, ਰੋਇਆ ਨਾ ਕਰ ਤੂੰ, ਮੈਂ ਤੇਰੇ ਨਾਲ ਆ। ਐਂ ਕਹਿ ਕੇ ਗਿਆ ਹਨਾ।
ਹਾਂਜੀ ਬਾਈ ਜੀ।
ਪੀਲਾ ਰੰਗ ਦਾ ਸੂਟ ਪਾਇਆ ਸੀ ਉਹਦੇ, ਗੁਲਾਬੀ ਚੱਪਲਾਂ ਪਾਈਆਂ ਸੀ।
ਗੁਲਾਬੀ ਚੱਪਲਾਂ।
ਟੱਲੀਆਂ ਵੀ ਉਹ ਫੜੀਆਂ ਹੋਈਆਂ ਹੱਥ 'ਚ ਉਹ ਸ਼ਨੀ ਦਾ।
ਹਾਂ, ਗੋਲੂ ਫੜਿਆ।
ਡੋਲੂ ਫੜਿਆ ਸੀ ਸ਼ਨੀ ਵਾਲਾ।
ਹਾਂਜੀ ਬਾਈ।
ਤੇਲ ਪਾਇਆ ਹੋਇਆ ਸੀ ਵਿੱਚ।
ਹਾਂਜੀ ਬਾਈ।
ਵਿੱਚ ਸ਼ਨੀ ਮਹਾਰਾਜ ਦੀ ਮੂਰਤੀ ਸੀ।
ਹਾਂਜੀ ਬਾਈ ਜੀ।
ਹਾਂ।
ਖੱਟੇ ਰੰਗ ਦਾ ਕੁੜਤਾ ਪਜਾਮਾ ਪਾਇਆ ਬਾਈ ਜੀ।
ਖੱਟੇ ਰੰਗ ਦਾ ਕੁੜਤਾ ਮੈਂ ਪਾਇਆ ਸੀ ਮੇਰੇ।
ਮੈਂ ਜਬ ਅੰਗੇ ਮੈਨੂੰ ਕਹਿੰਦਾ ਰੋਟੀ ਮੈਂ ਆਪੇ ਬਣਾਊਂ, ਤੂੰ ਆਗੀ ਕੁੜੀ ਸਾਂਭ। ਮੈਂ ਕਿਹਾ ਨਹੀਂ ਜੀ, ਤੂੰ ਸਾਂਭ, ਮੈਂ ਰੋਟੀ ਪਾਣੀ ਮੈਂ ਪਕਾਊਂ, ਹੋਂਗੇ ਕੰਮ ਕਰਾਂਗਾ ਬਾਈ ਜੀ। ਉਹ ਰੋਟੀ ਪਾਣੀ ਮੈਂ ਪਕਾਉਂਗੀ, ਸਬਜ਼ੀ ਮੈਂ ਭਾਂਡੇ ਮੈਂ ਮਾਂਜਗੀ, ਸਾਰਾ ਕੰਮ ਮੈਂ ਕਰਗੀ ਬਾਈ ਜੀ ਹੋਂਗੇ।
ਇਹਨਾਂ ਰੱਬ ਵਰਗੀਆਂ ਸਾਡੀਆਂ ਭੈਣਾਂ ਵਾਸਤੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਦੁੱਖ ਸੁੱਖ ਤਾਂ ਕਰਮਾਂ ਦੇ ਆ, ਹਰ ਇੱਕ ਦੀ ਜ਼ਿੰਦਗੀ ਚ ਆਉਂਦੇ ਆ, ਪਰ ਜਦੋਂ ਦੁੱਖ ਦੇ ਨਾਲ ਆਪਣੇ ਵੀ ਮੂੰਹ ਮੋੜ ਜਾਣ, ਜਿਨ੍ਹਾਂ ਨੇ ਦੁੱਖ 'ਚ ਸਾਥ ਦੇਣਾ ਹੁੰਦਾ ਉਹ ਵੀ ਹੱਥ ਛੱਡ ਜਾਣ, ਤਾਂ ਫਿਰ ਜ਼ਿੰਦਗੀ ਜਿਉਣੀ ਹੋਰ ਬਹੁਤ ਤਕਲੀਫਦੇਹ ਹੋ ਜਾਂਦੀ ਹੈ। ਇਸ ਭੈਣ ਨੇ ਵੀ ਇਸੇ ਤਰ੍ਹਾਂ ਹੀ ਆਪਣਿਆਂ ਤੋਂ ਧੋਖਾ ਖਾਧਾ, ਆਪਣਿਆਂ ਨੇ ਛੱਡਤਾ ਹੈ। ਪਰ ਹੁਣ ਵਾਹਿਗੁਰੂ ਨੇ ਸਾਨੂੰ ਇਹਦੇ ਆਪਣੇ ਬਣਾਇਆ, ਅਸੀਂ ਇਸ ਭੈਣ ਦੇ ਭਰਾ ਬਣ ਸਕੀਏ, ਅਰਦਾਸ ਕਰੇ। ਵਾਹਿਗੁਰੂ ਜੀ ਕਾ ਖਾਲਸਾ।
ਬਾਈ ਜੀ, ਮੈਂ ਹੀ ਪਾਣਾ ਚੂੜਾ ਆਖੀ ਮੈਂ।
ਚੂੜਾ ਪਾਉਣਾ ਮੇਰੀ ਭੈਣ ਨੇ?
ਮੈਂ ਆਖੀ ਚੂੜਾ
ਪਾ ਦਾਂਗੇ, ਤੈਨੂੰ ਦੇ ਦਾਂਗੇ ਚੂੜਾ। ਇਹਦੇ ਆ ਬਾਂਹ ਤੇ ਚੂੜੀਆਂ ਪਵਾ ਦਿਓ। ਅੱਛਾ ਫੁੱਲ, ਠੀਕ ਹੈ, ਪਵਾ ਦਿੰਦੇ।